ਦੇਖੋ, ਚੋਰੀਆਂ, ਲੁੱਟਾਂ, ਖੋਹਾਂ ਇੰਨੀਆਂ ਵੱਧ ਚੁੱਕੀਆਂ ਨੇ ਕਿ ਖੇਤਾਂ ਦੇ ਵਿੱਚ ਆ ਕੇ ਵੀ ਚੋਰ ਹੁਣ ਨਹੀਂ ਟਲਦੇ। ਕਈਆਂ ਥਾਵਾਂ ਤੋਂ ਤਾਂ ਟਰਾਂਸਫਾਰਮ ਹੀ ਲਾਹੇ ਜਾਂਦੇ ਨੇ ਤੇ ਕਈਆਂ ਥਾਵਾਂ ਤੇ ਟਰਾਂਸਫਾਰਮਾਂ ਦਾ ਜਿਹੜਾ ਤੇਲ ਆ, ਉਹ ਕੱਢ ਕੇ ਵੇਚਿਆ ਜਾਂਦਾ। ਤੇ ਇਸੇ ਤਰ੍ਹਾਂ ਦਾ ਹੀ ਮਾਮਲਾ ਸਾਹਮਣੇ ਆਇਆ ਪਿੰਡ ਬਾਜੇਕਾ ਦਾ। ਇਹ ਜਿਹੜੇ ਬਾਜੇਕੇ ਦੇ ਲੋਕ ਨੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਨਾਲ ਜੁੜੇ ਹੋਏ ਨੇ, ਇਹ ਇੱਥੇ ਆਏ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਚੋਰੀ ਹੋਈ, ਟਰਾਂਸਫਾਰਮਾਂ ਦੇ ਵਿੱਚੋਂ ਤੇਲ ਕੱਢਿਆ ਗਿਆ ਤੇ ਤੇਲ ਇਸ ਕਦਰ ਕੱਢਿਆ ਗਿਆ, ਚੋਰਾਂ ਦਾ ਵੀ ਪਤਾ ਲੱਗ ਚੁੱਕਾ ਤੇ ਕੋਈ ਕਾਰਵਾਈ ਨਹੀਂ। ਉਹਨਾਂ ਨੂੰ ਡਰ ਨਹੀਂ ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ। ਆਪਣੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੁਖ ਰਾਮ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰੈਸ ਸਕੱਤਰ ਹਾਂ ਮੈਂ। ਸੋ ਸਾਡੇ ਜਿਹੜੇ ਖੇਤਾਂ 'ਚ ਟਰਾਂਸਫਾਰਮਰ ਤਕਰੀਬਨ ਲੱਗੇ ਹੋਏ ਨੇ ਸਾਰੇ ਜ਼ਿਮੀਂਦਾਰਾਂ ਦੇ, ਤੇ ਪਹਿਲਾਂ ਵੀ ਸਾਡੇ ਲੁੱਟਾਂ ਖੋਹਾਂ ਚੋਰੀਆਂ ਤਕਰੀਬਨ ਹੋ ਰਹੀਆਂ। ਤੇ 13 ਤੇ 14 ਦੀ ਦਰਮਿਆਨੀ ਰਾਤ ਨੂੰ ਮਤਲਬ ਵੀ ਸਾਡੇ ਟਰਾਂਸਫਾਰਮਰ ਚੋਂ ਤੇਲ ਕੱਢਿਆ ਗਿਆ। ਜੀ। ਸੁਬਾਹ ਜਦੋਂ ਅਸੀਂ ਗਏ ਆ, ਸਾਡੇ ਦੋ ਤਿੰਨਾਂ ਟਰਾਂਸਫਾਰਮਰਾਂ ਦੇ ਸੁੱਚ ਕੱਟੇ ਹੋਏ ਸੀਗੇ, ਫੇਸ ਉੱਤੋਂ ਕੱਟੇ ਹੋਏ ਸੀਗੇ। ਜਦੋਂ ਅਸੀਂ ਵੇਖਿਆ ਤੇ ਥੱਲੇ ਜਿਹੜਾ ਸੀ ਟਰਾਂਸਫਾਰਮਰ ਦੇ ਸੜਕ ਦੇ ਨਾਲ ਲੱਗਦੇ ਸੀ ਤੇ ਉੱਥੋਂ ਤੇਲ ਜਿਹੜਾ ਸੀ ਉਹ ਟਰਾਂਸਫਾਰਮਰ ਦਾ ਤੇਲ ਥੱਲੇ ਵਗਿਆ ਸੀਗਾ ਕੈਨੀਆਂ ਚੋਂ।
ਕਿੰਨੇ ਟਰਾਂਸਫਾਰਮਰਾਂ ਚੋਂ ਤੇਲ ਜਿਹੜਾ ਚੋਰੀ ਹੋਇਆ?
ਦੋ ਟਰਾਂਸਫਾਰਮਰਾਂ ਚੋਂ।
ਅੱਛਾ ਜੀ।
ਤੇ ਜਦੋਂ ਅਸੀਂ ਉਹ ਟਰਾਂਸਫਾਰਮਰ ਦਾ ਜਿਹੜਾ ਤੇਲ ਚੋਰੀ ਹੋ ਰਿਹਾ ਸੀ, ਜਦੋਂ ਉਹਦੀ ਉਹ ਵੇਖਿਆ ਤਾਂ ਅਸੀਂ ਉਹਦੀ ਪੈੜ ਤੇ ਗਏ, ਤੇਲ ਉਵੇਂ ਵਗਦਾ ਗਿਆ। ਉਹ ਅਸੀਂ ਬਹਾਦਰ ਕੇ, ਜਦੋਂ ਮੇਘੇ ਦੇ ਨਾਲ ਅੱਗੇ ਬਹਾਦਰ ਕੇ, ਬਹਾਦਰ ਕੇ ਟੱਪ ਕੇ ਛੋਟਾ ਬਹਾਦਰ ਕੇ, ਜਦੋਂ ਅਸੀਂ ਉੱਥੇ ਪਹੁੰਚੇ ਹਾਂ ਤੇ ਉੱਥੇ ਤੱਕ ਮਤਲਬ ਪਿੰਡ ਦੇ ਵਿੱਚ ਤੱਕ ਅਸੀਂ ਉਹ ਖੁਰਾ ਪਹੁੰਚਾਇਆ ਹੈ। ਯਾਨੀ ਕਿ ਉੱਥੇ ਤੱਕ ਤੇਲ ਵਗਦਾ ਗਿਆ ਹੈ। ਜਦੋਂ ਅਸੀਂ ਉੱਥੇ ਇਕੱਠੇ ਹੋ ਕੇ ਤੇ ਸਰਪੰਚ ਨਾਲ ਗੱਲਬਾਤ ਕੀਤੀ ਤੇ ਸਰਪੰਚ ਨੂੰ ਦੱਸਿਆ ਵੀ ਭਾਈ ਜੀ, ਆਹ ਸਾਡੇ ਮਤਲਬ ਵੀ ਤੇਲ ਕੱਢਿਆ ਗਿਆ ਤੇ ਇੱਥੋਂ ਤੱਕ ਪਹੁੰਚ ਆਇਆ ਹੈ। ਤੇ ਜਦੋਂ ਸਰਪੰਚ ਨੂੰ ਸੱਦਿਆ ਤੇ ਉਹ ਉਹਨਾਂ ਦੇ ਘਰੇ ਗਿਆ ਹੈ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹ ਘਰੇ ਸਾਨੂੰ ਕੋਈ ਨਹੀਂ ਮਿਲਿਆ। ਉਹਨਾਂ ਦੀਆਂ ਜਨਾਨੀਆਂ ਸੀਗੀਆਂ ਤੇ ਫੋਨ ਕਰਦੇ ਰਹੇ ਉਹਨਾਂ ਬੰਦਿਆਂ ਨਾਲ, ਬਾਕੀ ਉਹਨਾਂ ਨਾਲ ਕੋਈ ਰਾਬਤਾ ਨਹੀਂ, ਉਹ ਫੋਨ ਨਹੀਂ ਉਠਾ ਰਹੇ ਸੀ। ਅੱਛਾ। ਜਦੋਂ ਉਸ ਤੋਂ ਬਾਅਦ ਸਰਪੰਚ ਕਹਿੰਦਾ ਵੀ ਕੱਲ੍ਹ ਨੂੰ ਤੁਹਾਨੂੰ ਅਸੀਂ ਜੋ ਹੈ ਨਾ ਤੁਹਾਡਾ
ਜਿਹੜਾ ਬਹਾਦਰ ਕਿਆਂ ਦਾ ਸਰਪੰਚ ਹੈ, ਉਹਦਾ ਕੀ ਨਾਮ ਹੈ ਜੀ?
ਅਸ਼ੋਕ ਕੁਮਾਰ।
ਅੱਛਾ ਜੀ।
ਅਸ਼ੋਕ ਸਿੰਘ। ਜਦੋਂ ਅਸੀਂ ਉਹਦੇ ਨਾਲ ਗੱਲਬਾਤ ਕੀਤੀ ਤੇ ਉਹ ਕਹਿੰਦਾ ਕੋਈ ਨਹੀਂ, ਮੈਂ ਤੁਹਾਨੂੰ ਕੱਲ੍ਹ ਨੂੰ ਦੱਸ ਦੇਣਾ ਵੀ ਜੇ ਹਿਸਾਬ ਨਾਲ ਤੁਹਾਡਾ ਜੇ ਤੇ ਚੋਰ ਹੋਏ ਤਾਂ ਮੈਂ ਤੁਹਾਡੀ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਲੈ ਆਵਾਂਗਾ। ਪਰ ਕੀ ਹੋਇਆ, ਕਿੱਥੇ ਉਹਨਾਂ ਨੇ ਸਾਡੇ ਕੋਲ ਲਿਆਉਣਾ ਸੀ, ਸਾਨੂੰ ਉਲਟਾ ਧਮਕੀਆਂ ਦੇਣ ਲੱਗ ਪਏ ਵੀ ਤੁਸੀਂ 5 ਲੱਖ ਦਾ ਚੈੱਕ ਅਸੀਂ ਤੁਹਾਨੂੰ ਦਿੰਦੇ ਆ, ਅੱਛਾ, ਤੇ 10 ਲੱਖ ਦਾ ਚੈੱਕ ਤੁਸੀਂ ਸਾਨੂੰ ਦਿਓ। ਕਿ ਜੇ ਸਾਡੇ ਬੰਦੇ ਸਾਬਤ ਹੋ ਗਏ ਚੋਰੀ ਤੇ, ਤੇ ਫੇਰ ਤਾਂ ਤੁਹਾਨੂੰ 5 ਲੱਖ ਪੱਕਾ, ਨਹੀਂ ਤਾਂ 10 ਲੱਖ ਤੁਹਾਨੂੰ ਠੁੱਕ ਜਾਏਗਾ। ਯਾਨੀ ਕਿ ਆਪੇ ਹੀ ਉਹ ਚੋਰ ਤੇ ਆਪੇ ਹੀ ਉਹਨਾਂ ਦੇ ਫੈਸਲਾ ਵੀ ਉਹ ਹਿਸਾਬ ਨਾਲ ਕੀਤਾ ਗਿਆ।
ਕਿੱਥੇ ਜੇ ਉਹ ਚੋਰ ਨਹੀਂ ਹੈਗੇ ਸੀ ਤਾਂ ਉਹ ਸਾਡੇ ਕੋਲ ਆਉਂਦੇ ਤੇ ਸਾਨੂੰ ਆਣ ਕੇ ਕਹਿੰਦੇ ਵੀ ਭਾਈ ਆ ਸਾਡੇ ਬੰਦੇ ਬੈਠੇ ਨੇ, ਅਸੀਂ ਜੋ ਮਰਜ਼ੀ ਇਹਨਾਂ ਨੂੰ ਖਰਾ ਖੋਟਾ ਕਰੋ ਤੇ ਇਹਨਾਂ ਕੋਲੋਂ ਜੋ ਮਰਜ਼ੀ ਸੱਚਾਈ ਬਰਾਮਦ ਕਰੀਏ। ਕਿੱਥੇ ਉਹ ਚੋਰਾਂ ਨੂੰ ਮਤਲਬ ਵੀ ਦਬਾਉਣ, ਮਤਲਬ ਨਾਂਦੀ ਮਗਰਾ ਕਰਨ ਵਾਸਤੇ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ, ਮਤਲਬ ਉਹਨਾਂ ਸਾਡੇ ਨਾਲ ਕੋਈ ਜਵਾਬ ਨਹੀਂ ਸਾਨੂੰ ਚਾਹੀਦਾ।
ਨਹੀਂ, ਹੁਣ ਤੁਸੀਂ ਜਿਹੜੀ ਤੇਲ ਚੋਰੀ ਹੋਇਆ ਟਰਾਂਸਫਾਰਮਾਂ ਵਿੱਚੋਂ, ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂ, ਅਸੀਂ ਪੁਲਿਸ ਨੂੰ ਮਤਲਬ ਉਹਦੀ ਐਪਲੀਕੇਸ਼ਨ ਦੇ ਕੇ ਆਏ ਆ, ਉਹਦੀ FIR ਕਟਾਈ ਹੈ। ਪੁਲਿਸ ਨੇ ਸਾਨੂੰ ਵਿਸ਼ਵਾਸ ਤਾਂ ਦਵਾਇਆ ਹੈ ਵੀ ਅਸੀਂ ਚੋਰਾਂ ਨੂੰ ਫੜਾਂਗੇ, ਪਰ ਸਾਨੂੰ ਵਿਸ਼ਵਾਸ ਕੋਈ ਨਹੀਂ, ਕਿਉਂ ਪਹਿਲਾਂ ਵੀ ਲਾਲੇ ਪੋਪੇ ਮਾਰਦੀ ਆਈ ਪੁਲਿਸ, ਪਰ ਵੇਖੋ ਕੁਛ ਕਰਦੇ ਹਨ ਕਿ ਨਹੀਂ ਕਰਦੇ। ਅਗਰ ਜੇ ਨਾ ਕਿ ਇਹ ਕਰਨਗੇ ਤੇ ਅਸੀਂ ਪੂਰੇ ਨਗਰ ਇਕੱਠਾ ਹੋ ਕੇ ਪੂਰਾ ਜਿਹੜਾ ਹੈ ਇਹਨੂੰ ਭਾਵੇਂ ਸਾਨੂੰ ਜਾਮ ਲਾਉਣਾ ਪਿਆ, ਪੁਲਿਸ ਥਾਣਾ ਰੋਕਣਾ ਪਿਆ, DSP ਦਾ ਧਰਨਾ ਲਾਉਣਾ ਪਿਆ, ਅਸੀਂ ਪੂਰਾ ਆਪਦਾ ਇਨਸਾਫ ਲੈ ਕੇ ਰਵਾਂਗੇ।
ਨਹੀਂ, ਜਿਹੜਾ ਹੁਣ ਟਰਾਂਸਫਾਰਮਰ ਦੇ ਵਿੱਚੋਂ ਤੇਲ ਚੋਰੀ ਹੋਇਆ, ਉਦੋਂ ਪਹਿਲਾਂ ਵੀ ਕੋਈ ਚੋਰੀ ਹੋਈਆਂ ਜਾਂ ਤਾਰਾਂ ਚੋਰੀ ਹੋਈਆਂ ਜਾਂ ਟਰਾਂਸਫਾਰਮਰ ਚੋਰੀ ਹੋਇਆ, ਕੋਈ ਵਾਰਦਾਤਾਂ ਹੁੰਦੀਆਂ ਰਹਿੰਦੀਆਂ?
ਪਹਿਲਾਂ ਵੀ ਸਾਡੇ 10 ਤੋਂ 15 ਟਰਾਂਸਫਾਰਮਰਾਂ ਤੋਂ ਤੇਲ ਕੱਢਿਆ ਗਿਆ ਹੈ। ਜੀ। ਤੇ ਕਈਆਂ ਥਾਵਾਂ ਤੇ ਜਿਹੜੇ ਮੁੰਡੇ ਮਤਲਬ ਵੀ ਬਾਹਰ ਖੇਤਾਂ ਨੂੰ ਜਾਂਦੇ ਨੇ, ਉਹਨਾਂ ਮਗਰ ਮਤਲਬ ਵੀ ਕਾਪੇ ਗੰਡਾਸੇ ਲੈ ਕੇ ਵੀ ਕਈਆਂ ਦੇ ਮਗਰ ਲੱਗਦੇ ਨੇ। ਜਿਹੜੀ ਚੋਰਾਂ ਦਾ ਹੌਸਲੇ ਇੰਨਾ ਤੱਕ ਵੱਧ ਚੁੱਕੇ ਨੇ ਵੀ ਕਈਆਂ ਮੁੰਡਿਆਂ ਨੂੰ ਉਹਨਾਂ ਨੇ ਰਸਤੇ 'ਚ ਰਾਤ ਸੱਟਾਂ ਲਾਈਆਂ ਨੇ।
ਦੇਖੋ, ਇਹ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਨੇ। ਤੁਸੀਂ ਦੇਖੋ, ਚੋਰੀਆਂ ਵਾਕਿਆ ਹੀ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਪਿਛਲੇ ਦਿਨੀਂ ਵੀ ਡਿਪਟੀ ਸਾਹਿਬ ਦੇ ਦਫ਼ਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਵੱਡਾ ਧਰਨਾ ਲਾਇਆ ਸੀ, ਇਕੱਠ ਕੀਤਾ ਸੀ, ਡਿਪਟੀ ਸਾਹਿਬ ਦਾ ਦਫ਼ਤਰ ਰੋਕਿਆ ਗਿਆ ਸੀ। ਕਾਹਦੇ ਲਈ? ਕਿਉਂਕਿ ਵੱਡੀਆਂ ਚੋਰੀਆਂ ਹੁੰਦੀਆਂ ਨੇ, ਵੱਡੀਆਂ ਵਾਰਦਾਤਾਂ ਹੁੰਦੀਆਂ ਨੇ। ਤੁਸੀਂ ਦੇਖੋ, ਪੁਲਿਸ ਨੂੰ ਸਾਰਾ ਕੁਝ ਪਤਾ ਹੁੰਦਾ, ਕਿੱਥੇ ਕਿੱਥੇ ਚੋਰੀਆਂ ਹੁੰਦੀਆਂ ਨੇ, ਕਿੱਥੇ ਕਿੱਥੇ ਚਿੱਟਾ ਵਿਕਦਾ, ਪਰ ਪੁਲਿਸ ਪ੍ਰਸ਼ਾਸਨ ਪਤਾ ਨਹੀਂ ਕਿਉਂ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਕਿਸੇ ਤੇ ਕੋਈ ਕਾਰਵਾਈ ਨਹੀਂ ਕਰਦਾ, ਕਿਸੇ ਤੇ ਕੋਈ ਅਮਲ ਵਿੱਚ ਕਾਨੂੰਨੀ ਕਾਰਵਾਈ ਨਹੀਂ ਲੈ ਕੇ ਆਉਂਦਾ। ਤੁਸੀਂ ਦੇਖੋ, ਲੋਕ ਇੱਥੇ ਬਹੁਤ ਦੁਖੀ ਨੇ। ਫਿਰੋਜ਼ਪੁਰ ਦੀ ਜੇ ਆਪਾਂ ਹਾਲਤ ਬਿਆਨ ਕਰੀਏ, ਆਹ ਮਿਸਾਲ ਚੌਂਕ ਆ ਜਿਹੜਾ, ਉੱਥੇ ਸ਼ਰੇਆਮ ਦਿਨ ਦਿਹਾੜੇ ਮੋਟਰਸਾਈਕਲ ਖੋਹ ਲਏ ਜਾਂਦੇ ਨੇ ਆਮ ਲੋਕਾਂ ਕੋਲੋਂ, ਜਿਹੜੇ ਸ਼ਹਿਰ ਦੇ ਵਿੱਚ ਕੰਮ ਕਰਨ ਆਉਂਦੇ ਨੇ ਜਾਂ ਕੋਈ ਆਪਣਾ ਦਫ਼ਤਰਾਂ ਦੇ ਵਿੱਚ ਕੰਮ ਕਰਾਉਣ ਆਉਂਦੇ ਨੇ, ਪੈਸੇ ਵੀ ਖੋਹ ਲਏ ਜਾਂਦੇ ਨੇ, ਜਿਹੜੇ ਮੋਟਰਸਾਈਕਲ ਵੀ ਖੋਹ ਲਏ ਜਾਂਦੇ ਨੇ ਤੇ ਪੁਲਿਸ ਪ੍ਰਸ਼ਾਸਨ ਗੁਰੂ ਹਰਸਹਾਏ ਦਾ ਤੇ ਫਿਰੋਜ਼ਪੁਰ ਦਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਤੁਸੀਂ ਦੇਖੋ, ਜਿਹੜੇ ਆ ਆਮ ਲੋਕ ਨੇ ਵਿਚਾਰੇ, ਇਹ ਪੂਰੀ ਤਰ੍ਹਾਂ ਪਰੇਸ਼ਾਨ ਨੇ। ਇਹਨਾਂ ਦੀਆਂ ਮੋਟਰਾਂ ਦੀਆਂ ਜਿਹੜੀਆਂ ਤਾਰਾਂ ਨੇ, ਉਹ ਚੋਰੀ ਹੋ ਜਾਂਦੀਆਂ ਨੇ, ਟਰਾਂਸਫਾਰਮ ਦਾ ਤੇਲ ਕੱਢਿਆ ਜਾਂਦਾ ਜਾਂ ਜਿਹੜੇ ਟਰਾਂਸਫਾਰਮ ਨੇ ਉਹਨਾਂ ਨੂੰ ਲਾਹ ਕੇ ਚੋਰ ਵੇਚ ਦਿੰਦੇ ਨੇ। ਇਹ ਇੱਥੋਂ ਤੱਕ ਕਹਿ ਰਹੇ ਨੇ ਕਿ ਅਸੀਂ ਜਿਹੜਾ ਉਹ ਤੇਲ ਨਿਕਲਿਆ, ਉਹਦਾ ਅਸੀਂ ਖੁਰਾ ਨੱਪਦੇ ਨੱਪਦੇ ਜਿਹੜੇ ਚੋਰ ਸੀ ਉਹਨਾਂ ਦੇ ਘਰ ਤੱਕ ਪਹੁੰਚ ਗਏ। ਜਿਹੜਾ ਉਹ ਤੇਲ ਨਿਕਲਿਆ ਸੀ, ਉਹ ਚੋਂਦਾ ਚੋਂਦਾ ਉਹਨਾਂ ਦੇ ਘਰ ਤੱਕ ਪੈੜ ਗਈ।
ਜਦੋਂ ਅਸੀਂ ਸਰਪੰਚ ਸਾਹਿਬ ਜਿਹੜੇ ਬਹਾਦਰਕੇ ਦੇ ਮੌਜੂਦਾ ਸਰਪੰਚ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹ ਸਗੋਂ ਸਾਨੂੰ ਉਹਨਾਂ ਨੂੰ ਸੱਚਾਈ ਦੇਣ ਦੀ ਬਜਾਏ ਉਹ ਕਹਿੰਦੇ ਵੀ ਜੇਕਰ ਸਾਡੇ ਬੰਦੇ ਚੋਰ ਨਿਕਲੇ, ਜਾਂ ਤਾਂ ਤੁਸੀਂ ਸਾਨੂੰ 10 ਲੱਖ ਦਾ ਚੈੱਕ ਦੇ ਦਿਓ ਤੇ ਜਾਂ ਸਾਡੇ ਕੋਲ ਲੈ ਲਓ। ਉਹਨਾਂ ਨੇ ਸੱਚਾਈ ਬਿਆਨ ਨਹੀਂ ਕੀਤੀ। ਇਹ ਕਹਿੰਦੇ ਨੇ ਕਿ ਉਹਨਾਂ ਨੇ ਕੋਈ ਸਹੁੰ ਨਿਆਂ ਨਹੀਂ ਦਿੱਤਾ। ਉਹ ਕਹਿੰਦੇ ਸਾਡੇ ਬੰਦੇ ਤਾਂ ਚੋਰ ਹੀ ਹੈ ਨਹੀਂਗੇ। ਪਰ ਜਿਹੜਾ ਪੁਲਿਸ ਪ੍ਰਸ਼ਾਸਨ ਆ, ਹੁਣ ਆਪਾਂ ਦੇਖਦੇ ਆ ਕਿ ਉਹ ਉਹਨਾਂ ਚੋਰਾਂ ਤੇ ਕੀ ਕਾਰਵਾਈ ਕਰਦਾ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸਾਨ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।